ਗੁਰੂ ਨਾਨਕ ਦੇਵ ਜੀ ਮਹਾਰਾਜ ਜ਼ਿਆਦਾਤਰ ਉਹਨਾਂ ਲੋਕਾਂ ਨੂੰ ਮਿਲੇ ਜੋ ਬਾਹਰੋਂ ਧਾਰਮਿਕ ਦਿਸਦੇ ਸਨ, ਪਰ ਅੰਦਰ ਉਹਨਾਂ ਦੇ ਪਾਪ ਸੀ। ਸਤਿਗੁਰੂ ਜੀ ਦਾ ਐਸਾ ਸੁਭਾਅ ਰਿਹਾ, ਉਹ ਠੱਗ ਲੋਕਾਂ ਨੂੰ ਵੀ ਆਪਣਾ ਸੱਜਣ ਬਣਾ ਲੈਂਦੇ ਸਨ। ਤੁਲੰਬੇ ਪਿੰਡ ਦੇ ਬਾਹਰਵਾਰ ਇੱਕ ਧਰਮਸ਼ਾਲਾ ਸਰਾਂ ਬਣੀ ਹੋਈ ਸੀ। ਉੱਥੇ ਰਹਿਣ ਵਾਲਾ ਆਗੂ, ਜਿਸ ਦਾ ਨਾਮ ਸੀ ਸੱਜਣ ਤੇ ਕੰਮ ਸਨ ਠੱਗਾਂ ਵਾਲੇ, ਉਸ ਨੇ ਆਪਣਾ ਪਹਿਰਾਵਾ ਵੀ ਪੂਰਾ ਧਰਮੀਆਂ ਵਾਲਾ ਬਣਾਇਆ ਹੋਇਆ ਤਾਂ ਕਿ ਲੋਕ ਉਸ ਨੂੰ ਧਰਮੀ ਸਮਝਣ ਤੇ ਉਸ ਉੱਤੇ ਭਰੋਸਾ ਰੱਖਣ। ਉਸ ਨੇ ਧਰਮਸ਼ਾਲਾ ਦੇ ਇੱਕ ਪਾਸੇ ਮੰਦਰ ਤੇ ਦੂਜੇ ਪਾਸੇ ਇੱਕ ਮਸਜਿਦ ਬਣਾਈ ਹੋਈ ਸੀ ਤਾਂ ਕਿ ਹਿੰਦੂ ਤੇ ਮੁਸਲਮਾਨ ਦੋਨੋਂ ਹੀ ਉਸ ਦੇ ਬਹਿਕਾਵੇ ਵਿੱਚ ਆ ਸਕਣ। ਸਾਰੇ ਲੋਕ ਉਸ ਨੂੰ ਬੜਾ ਨੇਕ ਤੇ ਧਰਮੀ ਬੰਦਾ ਸਮਝਦੇ ਸਨ। ਇਸ ਲਈ ਆਉਂਦੇ ਜਾਂਦੇ ਰਾਹੀ ਉਸ ਦੀ ਚੰਗੀ ਸੋਭਾ ਤੇ ਪਹਿਰਾਵਾ ਦੇਖ ਕੇ ਰਾਤ ਬਰਾਤੇ ਵਿਸ਼ਰਾਮ ਕਰਨ ਲਈ ਉਸ ਦੀ ਸਰਾਂ ਵਿੱਚ ਰੁਕ ਜਾਂਦੇ ਸੀ। ਉਹ ਉਹਨਾਂ ਦੀ ਚੰਗੀ ਸੇਵਾ ਖਾਤਰ ਕਰਦਾ ਤੇ ਚੰਗੇ ਭੋਜਨ ਆਦਿ ਵੀ ਖਾਣ ਲਈ ਦਿੰਦਾ, ਪਰ ਜਦੋਂ ਯਾਤਰੂ ਸੌਂ ਜਾਂਦੇ ਤਾਂ ਸੱਜਣ ਆਪਣੇ ਆਦਮੀਆਂ ਦੀ ਸਹਾਇਤਾ ਨਾਲ ਉਹਨਾਂ ਨੂੰ ਮਾਰ ਕੇ ਸਾਰਾ ਧਨ ਮਾਲ ਲੁੱਟ ਲੈਂਦਾ ਸੀ। ਉਹਨਾਂ ਨੂੰ ਸਰਾਂ ਵਿੱਚ ਗੁਪਤ ਥਾਂ ਤੇ ਬਣਾਏ ਹੋਏ ਖੂਹ ਵਿੱਚ ਸੁੱਟਵਾ ਦਿੰਦਾ ਸੀ। ਆਮ ਲੋਕਾਂ ਦੀ ਨਜ਼ਰ ਧੋਖਾ ਖਾ ਸਕਦੀ, ਪਰ ਗੁਰੂ ਨਾਨਕ ਦੇਵ ਇਸ ਦੀ ਅਸਲੀਅਤ ਨੂੰ ਸਮਝਦੇ ਹੋਏ ਇਸ ਨੂੰ ਸਿੱਧੇ ਰਾਹੇ ਪਾਉਣ ਲਈ ਆਪਣੇ ਸਾਥੀ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਦੇ ਨਾਲ ਉਸ ਦੀ ਸਰਾਂ ਦੇ ਵਿੱਚ ਗਏ ਤਾਂ ਉਸ ਨੇ ਸੋਚਿਆ ਕਿ ਇਹ ਕੋਈ ਤਕੜੇ ਧਨਾਢ ਵਪਾਰੀ ਲੱਗਦੇ ਹਨ, ਇਹਨਾਂ ਦੇ ਕੋਲ ਚੰਗਾ ਮਾਲ ਧਨ ਪੈਸਾ ਹੋਵੇਗਾ। ਸੱਜਣ ਦੇ ਕਹਿਣ ਤੇ ਉਸ ਦੇ ਨੌਕਰਾਂ ਨੇ ਬੜੀ ਸੇਵਾ ਕੀਤੀ। ਗੁਰੂ ਜੀ ਅੱਗੇ ਚੰਗੇ ਭੋਜਨ ਲਿਆ ਕੇ ਪਰੋਸੇ ਗਏ, ਪਰ ਸਤਿਗੁਰੂ ਜੀ ਨੇ ਉਹ ਨਾ ਛਕੇ ਤੇ ਪ੍ਰਭੂ ਭਗਤੀ ਵਿੱਚ ਲੀਨ ਰਹੇ। ਜਦੋਂ ਸੱਜਣ ਨੂੰ ਇਸ ਬਾਰੇ ਦੱਸਿਆ ਗਿਆ ਤਾਂ ਉਸ ਨੇ ਸੋਚਿਆ ਕਿ ਇਹ ਬੜਾ ਅਜੀਬ ਕਿਸਮ ਦਾ ਵਪਾਰੀ ਹੈ, ਜੋ ਮੇਰੇ ਐਸ਼ੋ ਇਸ਼ਰਤ ਦੇ ਸਾਧਨ ਤੇ ਭੋਜਨ ਨੂੰ ਸਵੀਕਾਰ ਨਹੀਂ ਕਰ ਰਿਹਾ, ਬਲਕਿ ਪ੍ਰਭੂ ਦਾ ਭਜਨ ਗਾਉਣ ਦੇ ਵਿੱਚ ਮਸਤ ਹੈ। ਉਹ ਗੁਰੂ ਜੀ ਦੇ ਕੋਲ ਆਇਆ ਤੇ ਉਹਨਾਂ ਦੇ ਚਿਹਰੇ ਦਾ ਇਲਾਹੀ ਨੂਰ ਦੇਖ ਕੇ ਬੜਾ ਪ੍ਰਭਾਵਿਤ ਹੋਇਆ। ਸਤਿਗੁਰੂ ਜੀ ਨੇ ਉਸ ਨੂੰ ਸਮਝਾਉਣ ਲਈ ਇਹ ਪਾਵਨ ਸ਼ਬਦ ਉਚਾਰਨ ਕੀਤਾ। ਉਜਲ ਕਹਿਆ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਗੁਰੂ ਜੀ ਦਾ ਉਚਾਰਨ ਕੀਤਾ ਇਹ ਪਾਵਨ ਸ਼ਬਦ ਸੁਣ ਕੇ ਸੱਜਣ ਦੇ ਸਾਰੇ ਪਾਪ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਗਏ। ਸਤਿਗੁਰੂ ਜੀ ਦਾ ਇਹ ਸ਼ਬਦ ਕੀਰਤਨ ਸੁਣ ਕੇ ਉਸ ਦਾ ਅੰਦਰ ਕੰਬ ਉੱਠਿਆ। ਉਸ ਨੂੰ ਇਹ ਸਪਸ਼ਟ ਹੋ ਗਿਆ ਕਿ ਇਹ ਕੋਈ ਮਹਾਂਪੁਰਸ਼ ਆਮ ਨਹੀਂ, ਇਹ ਰੱਬੀ ਅਵਤਾਰ ਹਨ ਜੋ ਮੇਰੇ ਕੁਕਰਮਾਂ ਬਾਰੇ ਮੇਰੇ ਅੰਦਰ ਦੀ ਅਸਲੀਅਤ ਨੂੰ ਜਾਣਦੇ ਨੇ। ਉਹ ਸਤਿਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਰੋ ਰੋ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੈਨੂੰ ਬਖਸ਼ ਦਿਓ, ਮੈਂ ਬਹੁਤ ਬੇਗੁਨਾਹਾਂ ਦਾ ਕਤਲ ਕੀਤਾ ਹੈ, ਬਹੁਤ ਪਾਪ ਕੀਤੇ ਹਨ। ਉਸ ਦੀ ਸੱਚੇ ਪਛਤਾਵੇ ਦੀ ਦਸ਼ਾ ਨੂੰ ਦੇਖ ਕੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਪਾਪਾਂ ਦੀ ਲਹਿਰ ਤੋੜ ਕੇ ਪਿਛਲੇ ਜਨਮ ਦੇ ਚੰਗੇ ਲੇਖ ਉਸ ਦੇ ਅੱਗੇ ਲਿਆਂਦੇ। ਸਤਿਗੁਰੂ ਜੀ ਨੇ ਉਸ ਨੂੰ ਫੜ ਕੇ ਉਠਾਇਆ ਤੇ ਪੁੱਛਣ ਲੱਗੇ, ਤੇਰਾ ਨਾਮ ਕੀ ਹੈ? ਕਹਿਣ ਲੱਗਾ, ਜੀ ਮੇਰਾ ਨਾਮ ਸੱਜਣ ਹੈ। ਸਤਿਗੁਰੂ ਜੀ ਮੁਸਕਰਾ ਕੇ ਉਸ ਨੂੰ ਇਲਾਹੀ ਨਿਗਾਹ ਦ੍ਰਿਸ਼ਟੀ ਦੇ ਨਾਲ ਦੇਖਦੇ ਹੋਏ ਬੋਲੇ, ਪਰ ਤੇਰੇ ਕੰਮ ਸੱਜਣਾ ਵਾਲੇ ਨਹੀਂ। ਅੱਜ ਤੋਂ ਇਹ ਕੁਕਰਮ ਕਰਨੇ ਛੱਡ ਦੇ ਤੇ ਸੱਚੇ ਮਨ ਨਾਲ ਰੱਬ ਦੀ ਭਗਤੀ ਕਰ, ਆਏ ਗਏ ਯਾਤਰੂਆਂ ਦੀ ਸੇਵਾ ਕਰਿਆ ਕਰ। ਸੱਜਣ ਤੇ ਗੁਰੂ ਜੀ ਦੇ ਇਹਨਾਂ ਬਚਨਾਂ ਦਾ ਅਜਿਹਾ ਪ੍ਰਭਾਵ ਪਿਆ, ਉਹ ਨਾਮ ਬਾਣੀ ਸਿਮਰ ਕੇ SajjanThug ਤੋਂ ਪਰਉਪਕਾਰੀ ਇਨਸਾਨ ਬਣ ਗਿਆ। ਉਸ ਨੇ ਅੱਗੇ ਤੋਂ ਯਾਤਰੂਆਂ ਦੀ ਸੇਵਾ ਪੂਰਨ ਪ੍ਰੇਮ ਤੇ ਸ਼ਰਧਾ ਨਾਲ ਕਰਨੀ ਸ਼ੁਰੂ ਕਰ ਦਿੱਤੀ। ਹਰ ਬੰਦਾ ਚਾਹੁੰਦਾ ਕਿ ਮੈਂ ਚੰਗਾ ਇਨਸਾਨ ਬਣਾਂ, ਮੰਗ ਸਾਰਿਆਂ ਦੀ ਬਹੁਤ ਵਧੀਆ, ਬਜੌਰ ਦੇਸ਼ ਦੀਆਂ ਦਾਖਾਂ ਮੇਵੇ ਮਿਲ ਜਾਣ। ਪਰ ਬਾਬਾ ਫਰੀਦ ਜੀ ਕਹਿੰਦੇ, ਆਪਣੇ ਬੀਜ ਵੱਲ ਝਾਤੀ ਮਾਰ, ਤੇਰਾ ਬੀਜ ਕਿੱਕਰਾਂ ਦਾ ਹੈ, ਇਸ ਨਾਲ ਤੇ ਕੰਡੇ ਹੀ ਵੱਜਣਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਸਾਰ ਦੇ ਵਿੱਚ ਵਿਚਰ ਕੇ ਪਰਮਾਤਮਾ ਦੇ ਨਾਮ ਦਾ, ਚੰਗੇ ਕੰਮਾਂ ਦਾ ਬੀਜ ਬੀਜਣ ਦਾ ਸੁਨੇਹਾ ਦਿੱਤਾ। SajjanThug ਵਰਗਿਆਂ ਨੂੰ ਵੀ ਸਿੱਧੇ ਰਾਹੇ ਪਾਇਆ, ਉਪਦੇਸ਼ ਦਿੱਤਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਸਿਧਾਂਤ ਦ੍ਰਿੜ ਕਰਾਇਆ। ਗੁਰੂ ਜੀ ਦੇ ਦੱਸੇ ਮਾਰਗ ਤੇ ਚੱਲ ਕੇ ਵੱਡੇ ਵੱਡੇ ਠੱਗ ਵੀ ਸੱਜਣ ਬਣ ਗਏ। ਐਸਾ ਸਤਿਗੁਰੂ ਜੀ ਦਾ ਪ੍ਰਭਾਵ ਸੀ। ਸੋ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।